ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਰਾਸ਼ਨ ਕਾਰਡ ਧਾਰਕਾਂ ਲਈ ਵੱਡੀ ਖਬਰ। ਰਾਸ਼ਨ ਕਾਰਡ ਵਾਲੇ ਕਰੋ ਇਹ ਜ਼ਰੂਰੀ ਕੰਮ, 15 ਅਗਸਤ ਤੋਂ ਨਵੇਂ ਨਿਯਮ ਲਾਗੂ, ਇਹ ਕਾਰਡ ਹੋਣਗੇ ਬੰਦ। ਨਵਾਂ ਰਾਸ਼ਨ ਕਾਰਡ ਕਰੋ ਅਪਲਾਈ, ਕਿਹੜੇ ਦਸਤਾਵੇਜ਼ ਲੱਗਣਗੇ, ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਅਗਰ ਆਪਣੇ ਚੈਨਲ ਤਾਜ਼ੀ ਨੌਕਰੀ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਕਿ ਪੰਜਾਬ ਸਰਕਾਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ Punjab Job Alert ਅਤੇ ਤਾਜ਼ੀ ਨੌਕਰੀ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਅੱਜ ਆਪਾਂ ਗੱਲ ਕਰ ਰਹੇ ਹਾਂ ਰਾਸ਼ਨ ਕਾਰਡ ਧਾਰਕਾਂ ਲਈ ਜੋ ਵੱਡੀ ਖਬਰ ਆਈ ਹੈ। ਹੁਣ ਪੂਰੇ ਭਾਰਤ ਵਿੱਚ, ਪੂਰੇ ਪੰਜਾਬ ਵਿੱਚ ਜੋ ਰਾਸ਼ਨ ਕਾਰਡ ਦੇ ਸੰਬੰਧੀ ਨਵੇਂ ਅਪਡੇਟ ਲਾਗੂ ਕਰ ਦਿੱਤੇ ਗਏ ਹਨ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਆਪਾਂ ਦੇਖੀਏ ਤਾਂ ਜੋ ਰਾਸ਼ਨ ਕਾਰਡ ਧਾਰਕ ਹੈ, ਜਾਅਲੀ ਤਰੀਕੇ ਨਾਲ ਜੋ ਰਾਸ਼ਨ ਲੈ ਰਿਹਾ, ਜਿਸ ਦੀ ਕੋਈ ਵੀ ਸਰਕਾਰ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਸੀ। ਲੇਕਿਨ ਹੁਣ ਸੈਂਟਰ ਸਰਕਾਰ ਨੇ ਇਸ ਦੇ ਉੱਪਰ ਵੱਡਾ ਬਦਲਾਵ ਕਰ ਦਿੱਤਾ ਹੈ। ਵੱਡਾ ਬਦਲਾਵ ਇਹ ਹੋਇਆ ਕਿ ਜਿਹੜੇ ਲੋਕ ਲੰਬੇ ਸਮੇਂ ਤੋਂ ਰਾਸ਼ਨ ਲੈ ਰਹੇ ਹਨ, ਉਹਨਾਂ ਨੂੰ ਇਸ 2 ਮਹੀਨਿਆਂ ਦੇ ਵਿੱਚ ਕਾਫੀ ਖੱਜਲ ਖੁਆਰੀ ਕਰਨੀ ਪੈ ਰਹੀ ਹੈ। ਉਸ ਦਾ ਕਾਰਨ ਇਹ ਹੈ ਕਿ ਰਾਸ਼ਨ ਕਾਰਡ ਦੇ ਜੋ ਨਵੇਂ ਬਦਲਾਵ ਕੀਤੇ ਗਿਆ, ਉਸ ਕਰਕੇ ਸਭ ਨੂੰ ਖੱਜਲ ਖੁਆਰੀ ਹੋ ਰਹੀ ਹੈ। ਹੁਣ 15 ਅਗਸਤ ਤੱਕ ਜੋ ਨਵੇਂ ਨਿਯਮ ਨੇ, ਉਹ ਇਹ ਨਿਯਮ ਨੇ ਜੀ ਕਿ ਜਿਨ੍ਹਾਂ ਦੇ ਰਾਸ਼ਨ ਕਾਰਡ ਬਣਿਆ ਹੋਇਆ, ਉਹਨਾਂ ਨੂੰ ਰਾਸ਼ਨ ਕਾਰਡ ਦੇ ਉੱਪਰ KYC ਕਰਵਾਉਣੀ ਹੋਵੇਗੀ ਅਤੇ ਰਾਸ਼ਨ ਕਾਰਡ ਦੇ ਨਾਲ ਤੁਹਾਡੇ ਆਪਣੇ ਆਧਾਰ ਕਾਰਡ ਲਿੰਕ ਹੋਣੇ ਲਾਜ਼ਮੀ ਕਰ ਦਿੱਤੇ ਗਏ ਆ। ਜੀ ਹਾਂ ਦੋਸਤੋ, ਅਗਰ ਤੁਹਾਡੇ ਘਰ ਵਿੱਚ 5 ਮੈਂਬਰ ਆ, 6 ਮੈਂਬਰ ਆ ਜਾਂ ਫਿਰ 1 2 ਮੈਂਬਰ, ਜਿੰਨੇ ਵੀ ਤੁਸੀਂ ਟੋਟਲ ਮੈਂਬਰ ਹੋ ਜਿਨ੍ਹਾਂ ਦਾ ਰਾਸ਼ਨ ਕਾਰਡ ਵਿੱਚ ਨਾਮ ਦਰਜ ਹੈ, ਸਾਰਿਆਂ ਦੀ KYC biometric ਕਰਵਾਉਣੀ ਬਹੁਤ ਜ਼ਰੂਰੀ ਕਰ ਦਿੱਤੀ ਗਈ ਹੈ। ਅਗਰ ਤੁਸੀਂ KYC biometric ਨਹੀਂ ਕਰਵਾਉਂਦੇਗੇ ਤਾਂ ਤੁਹਾਨੂੰ ਰਾਸ਼ਨ ਕਾਰਡ ਦਾ ਲਾਭ ਨਹੀਂ ਮਿਲੇਗਾ ਅਤੇ ਰਾਸ਼ਨ ਕਾਰਡ ਦੇ ਉੱਪਰ ਹੋਰ ਵੀ ਜੋ ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਦੀਆਂ ਨਵੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਹਨ, ਉਹਨਾਂ ਸਕੀਮਾਂ ਦਾ ਲਾਭ ਨਹੀਂ ਮਿਲੇਗਾ। ਹੁਣ ਤੁਸੀਂ ਕਿਵੇਂ ਦੇਖਣਾ ਕਿ ਅਗਰ ਤੁਸੀਂ ਪਹਿਲਾਂ ਤੋਂ KYC ਕਰਵਾ ਲਈ ਹੈ ਤਾਂ ਕੀ ਤੁਹਾਡੀ KYC complete ਹੋ ਚੁੱਕੀ ਹੈ ਜਾਂ ਫਿਰ ਨਹੀਂ ਹੋਏਗੀ? ਇਸ ਦੇ ਲਈ ਪੰਜਾਬ ਦੀ ਇੱਕ ਅਫੀਸ਼ੀਅਲ ਵੈਬਸਾਈਟ ਤੇ ਵੀ ਲੈ ਕੇ ਚੱਲਦੇ ਹਾਂ। ਦੋਸਤੋ, ਇਹ ਪੰਜਾਬ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਹੈ ਜਿਸ ਦਾ ਨਾਮ ਹੈ epos.punjab.gov.in। ਇਸ ਵੈਬਸਾਈਟ ਤੇ ਬੈਨੀਫੀਸ਼ੀਅਰੀ ਡਿਟੇਲ ਦੇ ਉੱਪਰ ਤੁਸੀਂ ਆ ਕੇ ਆਪਣਾ ਰਾਸ਼ਨ ਕਾਰਡ ਨੰਬਰ ਫਿਲ ਕਰਕੇ ਸਬਮਿਟ ਕਰੋਗੇ, ਤੁਹਾਡੇ ਸਾਹਮਣੇ ਸਟੇਟਸ ਸ਼ੋ ਹੋਣ ਲੱਗ ਜਾਏਗਾ। ਅਗਰ ਤੁਹਾਡਾ ਵੈਰੀਫਿਕੇਸ਼ਨ ਸਟੇਟਸ ਨੋ ਸ਼ੋ ਕਰ ਰਿਹਾਗਾ ਤਾਂ ਮਤਲਬ ਤੁਹਾਡੀ ਹਾਲੇ ਤੱਕ KYC ਨਹੀਂ ਹੋਈ ਹੈ, ਤਾਂ ਤੁਸੀਂ ਸਾਰੇ ਮੈਂਬਰ ਦੀ KYC ਕਰਾਉਣੀ ਹੋਵੇਗੀ। ਲੇਕਿਨ ਅਗਰ ਤੁਹਾਡੇ ਕਿਸੇ ਮੈਂਬਰ ਦੀ KYC ਤੁਸੀਂ ਕਰਵਾ ਲਈ ਹੈ, ਇੱਕ ਮੈਂਬਰ ਦੀ KYC ਹੋ ਚੁੱਕੀ ਹੈ, ਦੋ ਮੈਂਬਰ ਦੀ KYC ਹੋ ਚੁੱਕੀ ਹੈ, ਤਾਂ ਉਹਨਾਂ ਦਾ ਸਟੇਟਸ ਵੈਰੀਫਾਈ ਸ਼ੋ ਕਰੇਗਾ, ਯਾਨੀ ਕਿ ਉਹਨਾਂ ਦੀ KYC ਹੋ ਚੁੱਕੀ ਹੈ।
ਤਾਂ ਇਸ ਕਰਕੇ ਜਿੰਨੇ ਤੁਹਾਡੇ ਘਰ ਦੇ ਵਿੱਚ ਟੋਟਲ ਮੈਂਬਰ ਨੇ, ਜਿਨ੍ਹਾਂ ਦੀ ਤੁਸੀਂ KYC ਕਰਾਉਂਦੇ ਹੋ, ਸਿਰਫ ਉਹਨਾਂ ਮੈਂਬਰ ਦਾ ਤੁਸੀਂ ਰਾਸ਼ਨ ਕਾਰਡ ਦਾ ਲਾਭ ਲੈ ਸਕਦੇ ਹੋ। ਬਾਕੀ ਮੈਂਬਰ ਦੇ ਨਾਮ ਰਾਸ਼ਨ ਕਾਰਡ ਵਿੱਚੋਂ ਆਪਣੇ ਆਪ ਸਰਕਾਰ ਵੱਲੋਂ ਕੱਟ ਦਿੱਤੇ ਜਾਣਗੇ। ਇਸ ਦਾ ਕਾਰਨ ਇਹ ਵੀ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਜੋ ਰਾਸ਼ਨ ਕਾਰਡ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੋਈ, ਤਾਂ ਬਹੁਤ ਸਾਰੇ ਲੋਕ ਜਿਨ੍ਹਾਂ ਦੇ ਫੈਮਿਲੀ ਮੈਂਬਰ ਦੀ ਡੈਥ ਹੋ ਚੁੱਕੀ ਹੈ, ਤਾਂ ਉਹਨਾਂ ਦਾ ਵੀ ਰਾਸ਼ਨ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਸੀ, ਜਿਸ ਕਰਕੇ ਹੁਣ KYC ਲਾਜ਼ਮੀ ਕੀਤੀ ਗਈ ਹੈ। ਇਸ ਤੋਂ ਇਲਾਵਾ ਕੁਝ ਪਿੰਡਾਂ ਵਿੱਚ ਜਾਂ ਸ਼ਹਿਰਾਂ ਵਿੱਚ ਲੜਕੀ ਦੀ ਜਦੋਂ ਆਪਾਂ ਮੈਰਿਜ ਕਰ ਦਿੰਦੇ ਹਾਂ, ਪਹਿਲਾਂ ਉਹਨਾਂ ਦੇ ਮਾਪਿਆਂ ਦੇ ਰਾਸ਼ਨ ਕਾਰਡ ਵਿੱਚ ਨਾਮ ਹੁੰਦਾ ਆ, ਲੇਕਿਨ ਜਦੋਂ ਮੈਰਿਜ ਤੋਂ ਬਾਅਦ ਵੀ ਉਹਨਾਂ ਦਾ ਮਾਪਿਆਂ ਦੇ ਰਾਸ਼ਨ ਕਾਰਡ ਦੇ ਵਿੱਚ ਨਾਮ ਰਹਿੰਦਾ ਆ, ਜਿਸ ਕਰਕੇ ਲੰਬੇ ਸਮੇਂ ਤੋਂ ਮਾਪੇ ਉਸ ਲੜਕੀ ਦੇ ਅਨਾਜ ਦਾ ਲਾਭ ਵੀ ਉਠਾ ਰਹੇ ਹੁੰਦੇ ਆ। ਜਿਸ ਕਰਕੇ ਹੁਣ ਇਹ ਨਵੇਂ ਸ਼ਰਤਾਂ, ਨਵੇਂ ਨਿਯਮ ਲਾਗੂ ਕਰ ਦਿੱਤੇ ਗਏ ਕਿ ਜਦੋਂ ਵੀ ਕੋਈ ਅਜਿਹਾ ਹੁੰਦਾ ਆ ਤਾਂ ਉਹ ਡੀਪੂ ਹੋਲਡਰ ਦੀ ਜ਼ਿੰਮੇਵਾਰੀ ਹੋਵੇਗੀ ਕਿ ਇਸ ਪਰਸਨ ਦਾ ਨਾਮ ਨਵਾਂ ਨਾਮ ਕਿਵੇਂ ਐਡ ਕਰਨਾ ਹੈ ਅਤੇ ਜੋ ਡੈਥ ਹੋ ਚੁੱਕੀ ਹੈ ਜਾਂ ਫਿਰ ਕਿਸੇ ਲੜਕੀ ਦੀ ਮੈਰਿਜ ਹੋ ਚੁੱਕੀ ਹੈ ਤਾਂ ਉਸ ਦਾ ਨਾਮ ਰਾਸ਼ਨ ਕਾਰਡ ਵਿੱਚੋਂ ਡਿਲੀਟ ਕਰਨ ਦੀ ਜ਼ਿੰਮੇਵਾਰੀ ਡਿਪੂ ਹੋਲਡਰ ਨੂੰ ਦਿੱਤੀ ਗਈ ਹੈ, ਜੋ ਕਿ ਹਰ ਮਹੀਨੇ ਕੰਮ ਕੀਤਾ ਜਾਇਆ ਕਰੇਗਾ ਅਤੇ ਹਰ ਮਹੀਨੇ ਦੀ ਬਾਇਓ ਡਾਟਾ ਸਰਕਾਰ ਨੂੰ ਭੇਜਣਾ ਲਾਜ਼ਮੀ ਕਰ ਦਿੱਤਾ ਗਿਆ ਹੈ। ਤਾਂ ਇਹ ਸੀ ਅੱਜ ਦੀ ਖਾਸ ਅਪਡੇਟ। ਤੁਸੀਂ ਵੀ ਰਾਸ਼ਨ ਕਾਰਡ ਦੀ KYC ਕਰਵਾਓ ਤਾਂ ਕਿ ਨਵੀਆਂ ਸਕੀਮਾਂ ਅਤੇ ਰਾਸ਼ਨ ਦਾ ਲਾਭ ਸਮੇਂ ਸਿਰ ਲੈ ਸਕੋ। ਤਾਂ ਇਹ ਸੀ ਅੱਜ ਦੀ ਅਪਡੇਟ। ਹੋਰ ਨਵੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।